ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਕੇਵਲ ਡਰਾਈਵਰ ਨੂੰ ਨਹੀਂ, ਉਹਦੇ ਪੂਰੇ ਪਰਿਵਾਰ ਨੂੰ ਖਤਮ ਕਰਨ ਵਾਲਾ ਹੈ। ਦੇਸ਼ ਵਿਰੋਧੀ ਕਾਨੂੰਨ ਹੈ, ਵਾਪਸ ਹੋਣਾ ਚਾਹੀਦਾ ਹੈ।
ਫੇਰ ਤੋਂ ਬੰਦ ਹੋ ਸਕਦੇ ਨੇ ਪੈਟਰੋਲ ਪੰਪ, ਫੇਰ ਬਣ ਸਕਦੇ ਨੇ ਪਹਿਲਾਂ ਵਰਗੇ ਹਾਲਾਤ। ਡਰਾਈਵਰਾਂ ਨੇ ਮੁੜ ਤੋਂ ਕਰ ਦਿੱਤਾ ਹੈ ਕੰਮ ਬੰਦ। ਅੱਜ ਤੋਂ ਅਣਮਿੱਥੇ ਸਮੇਂ ਲਈ ਕੀਤੀ ਸਟੇਰਿੰਗ ਛੋੜ ਹੜਤਾਲ ਦੀ ਸ਼ੁਰੂਆਤ।
ਨਾ ਉਹ ਸਾਨੂੰ ਅੱਜ ਮਨਜ਼ੂਰ ਹੈ, ਨਾ ਉਹ ਦੀ। ਮੋਦੀ ਸਰਕਾਰ, ਮੋਦੀ ਸਰਕਾਰ, ਕਰੋ ਸਿਆਪਾ। ਡਰਾਈਵਰ ਭਾਈਚਾਰਾ ਸਾਡਾ ਇੱਕ, ਸਾਡਾ ਇੱਕ, ਬੋਲੇ ਸੋ ਨਿਹਾਲ।
ਜੀ ਹਾਂ, ਤੇਲ ਟੈਂਕਰ ਚਾਲਕਾਂ ਨੇ ਬਠਿੰਡਾ 'ਚ ਮੁੜ ਤੋਂ ਕੰਮ ਬੰਦ ਕਰ ਦਿੱਤਾ ਹੈ। ਟੈਂਕਰ ਚਾਲਕਾਂ ਨੇ ਤੇਲ ਡਿਪੂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ, ਜਿੱਥੇ ਕਿ ਡਰਾਈਵਰਾਂ ਨੇ ਇਲਜ਼ਾਮ ਲਗਾਇਆ ਕਿ ਤੇਲ ਡਿਪੂ ਦੇ ਅੰਦਰ ਮੌਜੂਦ ਡਰਾਈਵਰਾਂ ਨੂੰ ਪੁਲਿਸ ਨੇ ਅੰਦਰ ਹੀ ਬੰਦ ਕਰ ਦਿੱਤਾ ਹੈ ਅਤੇ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ।
ਬੇਨਤੀ ਕਰਦਾ ਸੀਗਾ ਵੀ ਅਸੀਂ ਪ੍ਰਸ਼ਾਸਨ ਆ ਜਿਹੜਾ, ਉਹ ਅਸੀਂ ਨਾਲ ਆ ਤੁਹਾਡੇ। ਆਹ ਦੇਖੋ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ, ਜਿਵੇਂ ਸਾਡੇ ਨਾਲ ਪਿਆਰ ਸਤਿਕਾਰ ਨਾਲ ਤੁਸੀਂ ਸਾਥ ਦੇ ਰਹੇ ਆ, ਇਸੇ ਤਰ੍ਹਾਂ ਜਿਹੜਾ ਡਿਪੂ ਦੇ ਅੰਦਰ ਤੁਹਾਨੂੰ ਦਿਖਾ ਸਕਦੇ ਆ, ਜਿਹੜੇ ਡਰਾਈਵਰ ਭਰਾ ਅੰਦਰ ਬੰਦ ਕੀਤੇ ਹੋਏ ਆ, ਮਜਬੂਰਨ ਤੌਰ ਤੇ ਇਹਨਾਂ ਨੇ ਅਗਵਾ ਵੀ ਕੀਤੇ ਹੋ ਸਕਦੇ ਆ, ਜਿਹੜੇ ਕਿ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ। ਪ੍ਰਸ਼ਾਸਨ ਨੂੰ ਕਹਿੰਦੇ ਆ, ਪ੍ਰਸ਼ਾਸਨ ਦੇ ਮੂਹਰੇ ਬੇਨਤੀ ਆ ਵੀ ਇਹ ਡਰਾਈਵਰਾਂ ਨੂੰ ਸਾਡੇ ਨਾਲ ਲਾ ਦੇਣ, ਜੇ ਸੱਚੇ ਦਿਲੋਂ ਪ੍ਰਸ਼ਾਸਨ ਸਾਥ ਦਿੰਦਾ। ਜੇ ਸਰਕਾਰ ਦੇ, ਚਾਹੇ ਮੋਦੀ ਕਹਿਣ ਤੇ, ਚਾਹੇ ਭਗਵੰਤ ਮਾਨ ਦੇ ਕਹਿਣ ਤੇ, ਕੱਲਾ ਸਾਡੇ ਤੇ ਲਾਠੀ ਚਾਰਜ ਕਰਨ ਵਾਸਤੇ ਖੜੇ ਆ, ਤਾਂ ਖੜੇ ਰਹਿਣ। ਜੇ ਸਾਨੂੰ ਸਾਥ ਦਿਵਾਉਣਾ ਚਾਹੁੰਦੇ ਆ ਤਾਂ ਡਰਾਈਵਰ ਬਾਹਰ ਕਢਾ ਦੇਣ।
ਬਾਈ ਜੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਡਰਾਈਵਰ ਛੱਡ ਦਿਓ।
ਬੜੇ ਪਿਆਰ ਨਾਲ ਕਹਿੰਦੇ ਆ।
ਹਾਂਜੀ।
ਦਰਅਸਲ ਡਰਾਈਵਰਾਂ ਨੇ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ 'ਚ ਕੰਮ ਠੱਪ ਕੀਤਾ ਹੈ। ਉੱਥੇ ਹੀ ਕਿਸਾਨ ਵੀ ਡਰਾਈਵਰਾਂ ਦੇ ਹੱਕ 'ਚ ਨਿੱਤਰੇ। ਹਾਲਾਂਕਿ ਲਗਾਤਾਰ ਹੋ ਰਹੇ ਵਿਰੋਧ ਤੋਂ ਬਾਅਦ ਪੁਲਿਸ ਨੇ ਤੇਲ ਡਿਪੂ 'ਚ ਬੰਦ ਕੀਤੇ ਡਰਾਈਵਰਾਂ ਨੂੰ ਬਾਹਰ ਕੱਢਿਆ, ਜਿੱਥੇ ਕਿ ਡਰਾਈਵਰਾਂ ਨੇ ਐਲਾਨ ਕੀਤਾ ਕਿ ਉਹ ਅੱਜ ਤੋਂ ਹੀ ਸਟੇਰਿੰਗ ਛੋੜ ਹੜਤਾਲ ਸ਼ੁਰੂ ਕਰ ਰਹੇ ਨੇ।
ਤਾਂ ਫੇਰ ਕੀ ਹੋਏਗਾ ਉਹਦਾ? ਉਹਨੂੰ ਹਿੱਟ ਐਂਡ ਰਨ ਦੇ ਮਾਮਲੇ 'ਚ ਅੰਦਰ ਕਰ ਦਿੱਤਾ ਜਾਊਗਾ। ਜਿਹੜੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਆ, ਉਹ ਖਤਮ ਹੋ ਜਾਏਗੀ। ਜਦੋਂ ਨੂੰ ਡਰਾਈਵਰ ਬਾਹਰ ਆਏਗਾ ਤਾਂ ਉਦੋਂ ਨੂੰ ਉਹਦੀ ਘਰ ਵਾਲੀ ਦਾ ਵੀ ਸਾਰਾ ਜੀਵਨ ਤਬਾਹ ਹੋ ਚੁੱਕਿਆ ਹੋਏਗਾ, ਉਹਦੇ ਮਾਪੇ ਇਸ ਦੁਨੀਆ ਤੋਂ ਜਾ ਚੁੱਕੇ ਹੋਣਗੇ। ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਕੇਵਲ ਡਰਾਈਵਰ ਨੂੰ ਨਹੀਂ, ਉਹਦੇ ਪੂਰੇ ਪਰਿਵਾਰ ਨੂੰ ਖਤਮ ਕਰਨ ਵਾਲਾ ਹੈ। ਦੇਸ਼ ਵਿਰੋਧੀ ਕਾਨੂੰਨ ਹੈ, ਵਾਪਸ ਹੋਣਾ ਚਾਹੀਦਾ ਹੈ।
ਇਸ ਕਾਨੂੰਨ ਦੇ ਵਿਰੋਧ ਦੇ ਵਿੱਚ ਹੀ ਅਸੀਂ ਸਾਰੇ ਇਕੱਠੇ ਹੋਏ ਆ। ਪ੍ਰਸ਼ਾਸਨ ਧੱਕਾ ਕਰ ਰਿਹਾ। ਪ੍ਰਸ਼ਾਸਨ ਨੇ ਹੁਣ ਸਾਡੇ ਡਰਾਈਵਰ ਅੰਦਰ ਬੰਦ ਕੀਤੇ ਹੋਏ ਸੀਗੇ ਡੀਪੂ ਦੇ ਵਿੱਚ, ਜੋ ਕਿ ਅਸੀਂ ਰੌਲਾ ਪਾ ਕੇ ਖੁਲਵਾਏ ਨੇ।
ਤੁਹਾਡੇ ਸਾਹਮਣੇ 100
पूरे देश को ये आह्वान है, अभी नहीं तो कभी नहीं।
ਇੱਕ ਹੋਰ ਅਪੀਲ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਲੋਕਾਂ ਨੂੰ ਜਿਹੜੀ ਹਜੇ ਨੌਲੇਜ ਨਹੀਂ ਜਾਂ ਪਤਾ ਨਹੀਂ ਵੀ ਇਹ ਖਬਰ ਨਹੀਂ ਇਕੱਲੇ ਟਰੱਕਾਂ ਵਾਲੇ ਤੇ ਬੱਸਾਂ ਵਾਲਿਆਂ ਤੇ ਲਾਗੂ ਹੈ, ਵੀ ਵੀਰ ਮੇਰਿਓ, ਜਿਹੜੇ ਤੁਸੀਂ ਘਰਾਂ 'ਚ ਬੈਠੇ ਹੋ, ਤੜਕੇ ਸੁਬਾਹ ਜਾਂਦੇ ਆ, ਤੁਹਾਡੇ ਬੱਚੇ ਜਾਂਦੇ ਆ ਕਾਰਾਂ ਲੈ ਕੇ, ਮੋਟਰਸਾਈਕਲ ਲੈ ਕੇ ਜਾਂਦੇ, ਚਾਹੇ ਉਹ ਕੋਈ ਟੀਚਰ ਹੈ, ਚਾਹੇ ਕੋਈ ਉਹ ਪੁਲਿਸ ਮੁਲਾਜ਼ਮ ਹੈ ਤੇ ਚਾਹੇ ਕੋਈ ਉਹ ਬੈਂਕ 'ਚ ਲੱਗਿਆ ਹੈ, ਇਹ ਹਿੱਟ ਐਂਡ ਜਿਹੜਾ ਰਨ ਦਾ ਰੂਲ ਹੈ, ਉਹ ਸਾਰਿਆਂ ਤੇ ਲਾਗੂ ਹੈ। ਇਹ 'ਚ ਸਜ਼ਾ ਸਾਰਿਆਂ ਨੂੰ ਬਰਾਬਰ ਹੋਣੀ ਹੈ। ਇਹ ਅਸੀਂ ਕਹਿੰਦੇ ਆ ਵੀ ਇਹ ਇਕੱਲੇ ਟਰੱਕਾਂ ਦੀ ਲੜਾਈ ਨਹੀਂ ਜਾਂ ਟਰਾਂਸਪੋਰਟਰਾਂ ਦੀ ਲੜਾਈ ਨਹੀਂ, ਇਹ ਸਾਰੇ ਹਿੰਦੁਸਤਾਨ ਦੀ ਤੇ ਸਾਰੇ ਪੰਜਾਬ ਦੀ ਲੜਾਈ ਹੈ। ਇਹ ਲੜਾਈ ਦੇ ਵਿੱਚ ਸਾਡਾ ਸਾਰਿਆਂ ਦਾ ਸਾਥ ਦਿਓ। ਤੁਸੀਂ ਘਰਾਂ 'ਚੋਂ ਬਾਹਰ ਨਿਕਲੋ ਤੇ ਇਸ ਕਾਨੂੰਨ ਦਾ ਜਿਹੜਾ ਬਣਿਆ ਕਾਲੇ ਕਾਨੂੰਨ ਦਾ, ਇਹ ਵਿਰੋਧ ਕਰੋ ਤੇ ਇਹ ਫੇਰ ਹੀ ਵਾਪਸ ਹੋਣਾ ਹੈਗਾ।
ਡਰਾਈਵਰਾਂ ਦਾ ਇਲਜ਼ਾਮ ਸੀ ਕਿ ਪੁਲਿਸ ਨੇ ਬੀਤੀ ਰਾਤ ਉਹਨਾਂ ਦੇ ਡਰਾਈਵਰਾਂ ਤੇ ਲਾਠੀਚਾਰਜ ਵੀ ਕੀਤਾ, ਜਿਸ ਨੂੰ ਕਿ ਹੁਣ ਪੁਲਿਸ ਅਧਿਕਾਰੀ ਨਕਾਰਦੇ ਨਜ਼ਰ ਆਏ। ਬਾਈਟ।
ਜਿਹੜੀ ਇਹ ਹੜਤਾਲ ਕੀਤੀ ਗਈ ਹੈ ਟਰੱਕਾਂ ਵਾਲਿਆਂ ਵੱਲੋਂ, ਖਾਸ ਕਰਕੇ ਟੈਂਕਰਾਂ ਵੱਲੋਂ, ਤਾਂ ਕੀ ਮਾਮਲਾ ਹੈ ਇਹ, ਕੀ ਤੁਸੀਂ ਇਸ ਦੇ ਉੱਤੇ ਕਰ ਰਹੇ ਹੋ?
ਜਿਹੜੇ ਟਰੱਕ ਆਪਰੇਟਰ ਸਾਥੀ ਨੇ, ਇਹਨਾਂ ਦੇ ਮਨ 'ਚ ਖਦਸ਼ਾ ਹੈ ਕਿ ਸਰਕਾਰ ਸਪੈਸੀਫਿਕਲੀ ਸਾਡੇ ਉਲਟ ਹੈ, ਜਦ ਕਿ ਸਰਕਾਰ ਨੇ ਇਹਨਾਂ ਨੂੰ ਨਿਯੋਤਾ ਦਿੱਤਾ ਕਿ ਆਓ ਬਹਿ ਕੇ ਸਾਡੇ ਨਾਲ ਗੱਲ ਕਰੋ, ਤੁਹਾਡੇ ਜਿਹੜੇ ਮਨਸ਼ਾ ਹੈਗੀ ਮਨ 'ਚ ਗਲਤਫਹਿਮੀਆਂ ਨੇ, ਉਹ ਅਸੀਂ ਦੂਰ ਕਰ ਰਹਾਂਗੇ। ਪਰ ਇਹ ਬਜਾਏ ਉਸ ਮੀਟਿੰਗ 'ਚ ਬਹਿਣ ਦੇ, ਇਹ ਇੱਥੇ ਗੈਦਰ ਹੋ ਗਏ, ਜੋ ਕਿ ਇਹਨਾਂ ਵਾਸਤੇ ਠੀਕ ਨਹੀਂ ਹੈ।
ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਅਣਮਿੱਥੇ ਸਮੇਂ ਲਈ ਹੁਣ ਜਿਹੜਾ ਸਟੀਅਰਿੰਗ ਛੱਡਤਾ, ਹੁਣ ਅਸੀਂ ਨਹੀਂ ਕਰਾਂਗੇ, ਤਾਂ ਫਿਰ ਕੀ ਦਿੱਕਤ ਨਹੀਂ ਆਵੇਗੀ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਇਹਨਾਂ ਭਰਾਵਾਂ ਨੂੰ ਅਸੀਂ ਬਿਠਾ ਕੇ ਪੈਸੀਫਾਈ ਕਰਾਵਾਂਗੇ ਜੋ ਉਹਨਾਂ ਦੇ
ਡਿਪਟੀ ਸਾਹਿਬ, ਜਿਹੜਾ ਇਹਨਾਂ ਨੇ ਕਿਹਾ ਕਿ ਸਾਡੇ ਕੁਝ ਬੰਦਿਆਂ ਦੇ ਉੱਪਰ ਲਾਠੀਚਾਰਜ ਕੀਤਾ ਗਿਆ, ਉਹਨਾਂ ਬੰਦਿਆਂ ਨੂੰ ਕੱਲ੍ਹ ਜਿਹੜਾ
ਇਹ ਇੱਕ ਨਿਰੀ ਅਫਵਾਹ ਹੈ। ਇੱਕ ਵੀ ਬੰਦਾ ਨਹੀਂ ਇਹਨਾਂ ਨੂੰ ਮਿਲਾ ਸਕੇ ਜਿਹਦੇ ਨਾਲ ਲਾਠੀਚਾਰਜ ਹੋਇਆ ਹੋਵੇ ਜਾਂ ਜਿਸ ਜਗ੍ਹਾ ਤੇ ਲਾਠੀਚਾਰਜ ਹੋਇਆ ਹੋਵੇ।
ਕੁਛ ਨਹੀਂ ਮਤਲਬ ਹੋਇਆ?
ਕਿਤੇ ਨਹੀਂ ਹੋਇਆ।
ਹੁਣ ਕਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹਿਣਗੇ ਜੀ?
ਇਹਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਹਾਂ, ਜੋ ਇਹਨਾਂ ਦੇ ਮਨਸ਼ੇ ਹੈਗੇ ਆ, ਮਤਲਬ ਗਲਤ ਇਹਨਾਂ ਦੇ ਮਨ 'ਚ ਆਈਡੀਆ ਬਿਠਾਏ ਗਏ ਨੇ, ਉਹ ਦੂਰ ਕਰਾਂਗੇ। ਕੋਈ ਗੱਲ ਨਹੀਂ, ਸਾਡੇ ਸਹਿਯੋਗੀ ਭਰਾ ਨੇ ਕੋਈ
ਤਾਂ ਡਰਾਈਵਰਾਂ ਦਾ ਐਲਾਨ ਕਿਤੇ ਨਾ ਕਿਤੇ ਮੁੜ ਤੋਂ ਪੰਜਾਬ ਲਈ ਵੱਡੀ ਮੁਸੀਬਤ ਖੜ੍ਹੀ ਕਰ ਸਕਦਾ ਹੈ। ਉੱਥੇ ਹੀ ਜੇਕਰ ਇਹ ਅੰਦੋਲਨ ਦੇਸ਼ ਵਿਆਪੀ ਬਣਿਆ ਤਾਂ ਦੇਸ਼ ਦਾ ਚੱਕਾ ਜਾਮ ਹੋਣਾ ਲਗਭਗ ਤੈਅ ਹੈ, ਕਿਉਂਕਿ 2 ਜਨਵਰੀ ਨੂੰ ਇੱਕ ਦਿਨ ਦੀ ਹੜਤਾਲ ਨੇ ਹੀ ਪੰਜਾਬ 'ਚ ਹਫੜਾ ਦਫੜੀ ਮਚਾ ਦਿੱਤੀ ਸੀ ਅਤੇ ਲੋਕ ਪੈਟਰੋਲ ਪੰਪਾਂ ਤੇ ਧੱਕਾ ਮੁੱਕੀ ਕਰਦੇ ਨਜ਼ਰ ਆਏ ਸੀ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.